ਇਹਨੂੰ ਕਹਿੰਦੇ ਆ ਨੁਕਰਾ, ਨੁਕਰਾ ਘੋੜਾ ਬਾਬਾ ਜੀ ਇਹ। ਮਤਲਬ ਇਹ ਵਾਲੀਆਂ ਜਲੇਬੀਆਂ, ਇਹ ਪੰਜਾਬੀਆਂ ਦੀ ਦੁੱਖ ਦੀ। ਕਿਹੜੀ ਨਸਲ ਦਾ ਕੁਛ?
ਗੱਦੀ ਦਾ ਘੋੜਾ ਹੈ ਸਾਹਿਬ ਜੀ। ਗੱਦੀ ਵਾਲਾ ਘੋੜਾ ਇਹ।
ਗੱਦੀ ਵਾਲਾ।
ਹਾਂ ਜੀ, ਮਹਾਰਾਜ ਦੀ ਗੱਦੀ ਦਾ।
ਠੀਕ ਹੈ ਜੀ।
ਇਹ ਨਹੀਂ, ਉਹ ਪਰਲਾ ਪਰਲਾ ਹੋਊਗਾ।
ਮਾਰਵਾੜੀ, ਮਾਰਵਾੜੀ ਨਸਲ ਦਾ ਘੋੜਾ ਹੈ। ਇਹ ਕਿ ਸਾਡੀ ਛਾਉਣੀ ਦੇਖ ਕੇ ਚੱਲੋ ਆਪਾਂ ਨਿਹੰਗ ਸਿੰਘ।
ਜ਼ਰੂਰ ਦੇਖਣੀ ਚਾਹੀਦੀ ਬਾਬੇ ਬਿਧੀ ਚੰਦੀਆਂ ਦੀ ਸੋਹਣੀ ਹੈ।
ਸਾਲ ਉੱਪਰ ਗੜੀ ਖਰੀਦੀ ਨੇ ਭਰਾਵਾਂ ਤੋਂ। ਸੋ ਇਹ ਗੜੀ ਪੁਰਾਣੀ ਸੀ, ਤਾਂ ਹੁਣ ਤਾਂ ਚਲੋ ਨਵੇਂ ਘਰ ਬਣ ਗਏ। ਉਹ 'ਚ ਇੱਕ ਮੈਂ ਤੁਹਾਨੂੰ ਦਿਖਾਉਣਾ ਚੀਜ਼।
ਬਾਬਾ ਸਿੰਘ ਸਾਹਿਬ, ਬਾਬਾ ਅਵਤਾਰ ਸਿੰਘ ਸਾਹਿਬ ਜੀ ਦੀ ਸਵਾਰੀ ਵਾਲਾ ਘੋੜਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਹਾਂ ਚਮਕੌਰ ਸਾਹਿਬ ਦੀ ਧਰਤੀ ਤੇ ਦਰਸ਼ਨ ਕਰਨ। ਅੱਜ ਦੇ ਦਿਨ ਸਰਸਾ ਨਦੀ ਦੇ ਉੱਤੇ ਪਰਿਵਾਰ ਵਿਛੋੜਾ ਹੋਇਆ ਸੀ ਤੇ ਸੋਚਿਆ ਚਮਕੌਰ ਸਾਹਿਬ ਜਾ ਕੇ ਹੀ ਦਰਸ਼ਨ ਕਰਦੇ ਆ। ਮਿਲਦੇ ਆ ਸਫਰਾਂ ਤੇ, ਤੇ ਸਫਰਾਂ ਦੇ ਸਾਥੀ ਮੇਰੇ ਨਾਲ ਨੇ।
ਉਸ ਧਰਤੀ ਦੇ ਦਰਸ਼ਨ ਇਸ ਲਈ ਕਰਨੇ ਜ਼ਰੂਰੀ ਨੇ ਕਿਉਂਕਿ ਜਿਸ ਜਗ੍ਹਾ ਦੇ ਉੱਤੇ ਮੇਰੇ ਦਸਵੇਂ ਪਿਤਾ ਬਾਜਾਂ ਵਾਲੇ ਦੇ ਚਰਨ ਪਏ ਨੇ, ਉਹ ਧਰਤੀ ਕਿੰਨੀ ਪਵਿੱਤਰ ਹੋਏਗੀ। ਆਓ ਉਹਦੇ ਦਰਸ਼ਨ ਕਰੀਏ ਤੇ ਤੁਹਾਨੂੰ ਵੀ ਕਰਾਈਏ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ।
ਚੱਲੀਏ ਮੁੰਡਿਓ?
ਹਾਂਜੀ ਹਾਂਜੀ,
ਚਲੋ ਜੀ। ਅੱਜ 7 ਪੋਹ, ਅੱਜ ਦੇ ਦਿਨ ਅਨੰਦਪੁਰ ਸਾਹਿਬ ਕਿਲ੍ਹਾ ਕੱਲ੍ਹ ਛੱਡਿਆ ਸੀ ਤੇ ਅੱਜ ਦੇ ਦਿਨ ਗੁਰੂ ਸਾਹਿਬ ਦਾ ਪਰਿਵਾਰ ਸਿਰਸਾ ਨਦੀ ਦੇ ਉੱਤੋਂ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਵੱਡੇ ਸਾਹਿਬਜ਼ਾਦੇ ਤੇ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਤੇ ਆਏ ਸੀ, ਜਿਹੜੀ ਜਗ੍ਹਾ ਦੇ ਉੱਤੇ ਆਪਾਂ ਅੱਜ ਫਿਰਦੇ ਆ, ਚਮਕੌਰ ਸਾਹਿਬ। ਤੇ ਇੱਕ ਭਾਗ ਦੇ ਵਿੱਚ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜਿਹੜੇ ਸਰਹੰਦ ਨੂੰ ਚਲੇ ਗਏ ਸੀ, ਤੇ ਤੀਜੇ ਭਾਗ ਦੇ ਵਿੱਚ ਭਾਈ ਮਣੀ ਸਿੰਘ ਦੇ ਨਾਲ ਦੋਵੇਂ ਮਾਤਾ, ਗੁਰੂ ਸਾਹਿਬ ਦੇ ਜਿਹੜੇ ਤਿੰਨ ਭਾਗਾਂ ਦੇ ਵਿੱਚ ਪਰਿਵਾਰ ਵੰਡਿਆ ਗਿਆ ਸੀ ਅੱਜ ਦੇ ਦਿਨ 7 ਪੋਹ ਦਾ। ਗੁਰਦੁਆਰਾ ਦਮਦਮਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਆ ਕੇ ਦਮ ਲਿਆ ਸੀ, ਇਹ ਉਸ ਵਾਲੀ ਜਗ੍ਹਾ ਦੇ ਉੱਤੇ ਆਪਾਂ ਖੜੇ ਹਾਂ ਤੇ ਸਾਹਮਣੇ ਜਿਹੜਾ ਗੁਰੂ ਘਰ ਦਿਸਦਾ ਦਮਦਮਾ ਸਾਹਿਬ ਆ।
ਹੁਣ ਆਪਾਂ ਜਾਈ ਜਾਂਦੇ ਹਾਂ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਦਰਸ਼ਨ ਕਰਨ। ਗੁਰਦੁਆਰਾ ਕਤਲਗੜ੍ਹ ਸਾਹਿਬ ਇਸ ਦਾ ਨਾਂ ਤਾਂ ਪਿਆ ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਇਸ ਜਗ੍ਹਾ ਦੇ ਉੱਪਰ ਹੋਈ ਸੀ ਤੇ ਇਹਦੇ ਸਾਹਮਣੇ ਹੀ ਪਿੱਛੇ ਚਮਕੌਰ ਦੀ ਗੜ੍ਹੀ ਆ। ਇਹ ਮੇਰੇ ਖੱਬੇ ਹੱਥ ਜਿਹੜਾ ਤੁਸੀਂ ਦੇਖਦੇ ਹੋ ਗੁਰਦੁਆਰਾ ਕਤਲਗੜ੍ਹ ਸਾਹਿਬ ਦੀ ਕੰਧ ਹੈ ਤੇ ਇਹ ਸਾਹਮਣੇ ਦਿਸਦੀ ਜਿਹੜੀ ਇਮਾਰਤ ਹੈ ਉਹ ਕੱਚੀ ਗੜ੍ਹੀ ਆ, ਚਮਕੌਰ ਦੀ ਕੱਚੀ ਗੜ੍ਹੀ।
ਸੋ ਭਾਜੀ, ਜਦੋਂ guru gobind singh ji ਦੀ ਦਮਦਮਾ ਸਾਹਿਬ ਤੋਂ ਉੱਪਰ ਗੜੀ ਖਰੀਦੀ ਨਾ ਭਰਾਵਾਂ ਤੋਂ, ਸੋ ਇਹ ਗੜੀ ਪੁਰਾਣੀ ਸੀ, ਤਾਂ ਹੁਣ ਤਾਂ ਚਲੋ ਨਵੇਂ ਘਰ ਬਣ ਗਏ। ਉਹ 'ਚ ਇੱਕ ਮੈਂ ਤੁਹਾਨੂੰ ਦਿਖਾਉਣਾ ਚੀਜ਼, ਜੋ ਇਹ ਕਿਹਦਾ ਘਰ ਹੈ ਨਾ, ਦੇਖੋ ਇੱਟਾਂ ਨੇ, ਇਹ guru gobind singh ji ਦੇ ਟਾਈਮ ਦੇ ਹੀ ਇੱਟਾਂ ਨੇ, ਇਹ ਬਾਅਦ ਚ ਨਹੀਂ ਲਗਾਈਆਂ ਹੋਈਆਂ। ਇਹ ਦੇਖੋ ਬਿਲਕੁਲ ਉਸ ਟਾਈਮ ਦੀਆਂ ਜਿਹੜੀ ਇੱਟਾਂ ਨੇ। ਸੋ ਇਹ ਤੁਹਾਨੂੰ ਤਾਂ ਦਿਖਾਉਣਾ ਸੀ ਕਿ ਮੈਮਰੀ ਯਾਦ ਹੈ ਵੀ ਹੁਣ ਆਹ ਨਵੇਂ ਬਣ ਗਏ ਘਰ, ਵੀ ਇਹ ਕਿਸੇ ਦਾ ਘਰ ਹੋਣਾ ਜਾਂ ਵਾਟਐਵਰ ਹੋਏਗਾ, ਇਹ ਉਸ ਟਾਈਮ ਦਾ ਹੀ ਇਹ ਇੱਕ ਹੈਗਾ, ਮੇਰੇ ਵੀ 200 ਸਾਲ ਪੁਰਾਣਾ ਕਿੰਨਾ ਘਰ ਹੋਏਗਾ। ਜਿਵੇਂ ਕਿ ਬਾਅਦ ਦੇ ਵਿੱਚ ਅਕਾਲ ਤਖਤ ਵੱਲੋਂ ਹੁਕਮ ਆ ਕਿ ਗੜੀ ਨੂੰ ਆਹ ਇੱਟਾਂ ਲਗਾਓ, ਆਹ ਦੇਖੋ ਇੱਟਾਂ ਲਾ ਰਹੇ ਨੇ।
ਕਹਿੰਦੇ ਇਹ ਭਾਜੀ ਸਾਨੂੰ ਚਮਕੌਰ ਸਾਹਿਬ ਤੋਂ ਮਿਲੇ ਨੇ। ਭਾਜੀ ਦਾ ਨਾਮ ਹੈ ਬਿੱਲਾ। ਬਿੱਲਾ ਨਾਮ ਹੈ ਤੁਹਾਡਾ?
ਹਾਂਜੀ ਹਾਂਜੀ।
ਤੇ ਵੀਰ ਹੋਰੀ ਨਾ ਯੂਕੇ ਤੋਂ ਨੇ, ਪਿੱਛੋਂ ਉੱਥੋਂ ਦੇ ਸਿਟੀਜ਼ਨ ਨੇ, ਜ਼ਿਆਦਾਤਰ ਪੰਜਾਬ ਰਹਿੰਦੇ ਨੇ। ਇਹ ਆਪਾਂ ਨੂੰ ਇਤਿਹਾਸ ਦੱਸਦੇ ਸੀ। ਇਹ ਜਿਹੜੀ ਪਿੱਛੇ ਮੈਂ ਤੁਹਾਨੂੰ ਕੰਧ ਦਿਖਾਈ ਆ, ਸਾਡੇ ਪਿੱਛੇ ਦਿਸ ਰਹੀ ਆ, ਉਹ ਪੁਰਾਤਨ ਉਹੀ ਦਿੱਖ ਰਿੱਖ, ਉਹ ਪੁਰਾਣੀਆਂ ਇੱਟਾਂ ਜਿਹੜੀਆਂ ਸਾਡੇ ਵਿਰਸੇ 'ਚੋਂ ਅਲੋਪ ਹੋਈਆਂ। ਤੇ ਸਾਹਮਣੇ ਇਹ ਗੜੀ ਆ, ਇਹ ਵਾਲੀ ਚਮਕੌਰ ਦੀ ਗੜੀ, ਜਿਹੜੇ ਮੈਂ ਤੁਹਾਨੂੰ ਦਰਸ਼ਨ ਕਰਾਉਣ ਵਾਸਤੇ ਸਪੈਸ਼ਲ ਅੱਜ ਇਸ ਜਗ੍ਹਾ ਤੇ ਇਸ ਲਈ ਆਇਆ ਕਿਉਂਕਿ ਅੱਜ 7 ਪੋਹ ਦਾ ਦਿਨ ਹੈ। ਆਓ ਭਾਜੀ। ਤੇ 7 ਪੋਹ ਨੂੰ ਸਾਡੇ ਕੁੱਲ ਕਾਇਨਾਤ ਦੇ ਮਾਲਕ ਦਸਵੇਂ ਪਾਤਸ਼ਾਹ ਦਾ ਪੂਰਾ ਪਰਿਵਾਰ ਸਰਸਾ ਨਦੀ ਦੇ ਕੰਢੇ ਤੇ ਤਿੰਨ ਭਾਗਾਂ ਦੇ ਵਿੱਚ ਵਿਛੜ ਗਿਆ ਸੀ।
ਪੰਜਾਬ ਦੀ ਇੱਕੋ ਇੱਕ ਕੱਚੀ ਨਹਿਰ ਹੈ ਜਿਹੜੀ ਸੁਣਨ 'ਚ ਇਹ ਆਇਆ ਕਿ ਗੋਰਿਆਂ ਨੇ ਜਿਹੜੇ ਕੈਦ ਕੀਤੇ ਸੀ ਕੈਦੀ ਉਸ ਟਾਈਮ ਦੇ, ਉਹਨਾਂ ਤੋਂ ਹੱਥਾਂ ਨਾਲ ਪਟਾਈ ਸੀ। ਇਹੀ ਇੱਕ ਕੱਚੀ ਨਹਿਰ ਹੈ ਤੇ ਹੱਥਾਂ ਨਾਲ ਪੱਟੀ ਹੋਈ ਆ। ਗੋਰਿਆਂ ਨੇ ਜਿਹੜੇ ਸਾਡੇ ਪੰਜਾਬੀ ਜਾਂ ਹਿੰਦੁਸਤਾਨੀ ਕੈਦੀਆਂ ਨੂੰ ਕੈਦ ਕੀਤਾ ਸੀ ਉਸ ਟਾਈਮ ਤੇ, ਇਹ ਸਜ਼ਾ ਦਿੱਤੀ ਸੀ ਕਿ ਹੱਥਾਂ ਨਾਲ ਇਹ ਵਾਲੀ ਨਹਿਰ ਪੱਟੋ। ਦਾਸਤਾਨ ਏ ਸ਼ਹਾਦਤਾਂ, ਪੁਰਾਣਾ ਪੰਜਾਬ ਜਾਂ ਉਸ ਟਾਈਮ ਤੇ ਸਿੱਖ ਇਤਿਹਾਸ ਨੂੰ ਦਿਖਾਇਆ ਜਾਂਦਾ, ਜਿੱਦਾਂ ਅਨੰਦਪੁਰ ਸਾਹਿਬ ਦੇ ਵਿੱਚ ਵਿਰਾਸਤ ਏ ਖਾਲਸਾ, ਉਸ ਤਰ੍ਹਾਂ ਇਹ ਦਾਸਤਾਨ ਏ ਸਰਹਿੰਦ ਜਿਹੜੀ ਚਮਕੌਰ ਸਾਹਿਬ ਦੇ ਵਿੱਚ ਬਣੀ ਹੋਈ ਆ। ਦਰਸ਼ਨ ਕਰਦੇ ਹਾਂ ਆਪਾਂ ਚਮਕੌਰ ਸਾਹਿਬ। ਉਸ ਧਰਤੀ ਦੇ ਉੱਤੇ ਜਦੋਂ ਵੀ ਤੁਸੀਂ ਪਹੁੰਚੋਗੇ ਤਾਂ ਚਾਰ ਗੁਰੂ ਘਰ ਨੇ ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ, ਜਿਨ੍ਹਾਂ ਦੇ ਵਿੱਚੋਂ ਗੜੀ ਚਮਕੌਰ ਦੀ ਤਾਂ ਤੁਸੀਂ ਸਾਰੇ ਜਾਣਦੇ ਹੋ, ਉਹਦੇ ਨਾਲ ਕਤਲਗੜ੍ਹ ਸਾਹਿਬ ਆ, ਉਸ ਤੋਂ ਬਾਅਦ ਦਮਦਮਾ ਸਾਹਿਬ ਗੁਰੂ ਘਰ ਹੈ ਤੇ ਇੱਕ ਚੌਥਾ ਕਿਹੜਾ ਸੀ?
ਤਾੜੀ ਸਾਹਿਬ।
ਹਾਂ, ਚੌਥਾ ਤਾੜੀ ਸਾਹਿਬ ਹੈ, ਜਿੱਥੋਂ ਗੁਰੂ ਸਾਹਿਬ ਤਾੜੀ ਮਾਰ ਕੇ ਬਾਹਰ ਨਿਕਲੇ ਸੀ। ਆਪਾਂ ਇੱਕ ਇੱਕ ਕਰਕੇ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਜਿੰਨਾ ਕੁ ਸਮਾਂ ਬਚਿਆ। ਸੰਗਤ ਦਾ ਠਾਠਾਂ ਮਾਰਦਾ ਇਕੱਠ ਇੱਥੇ ਪਹੁੰਚਿਆ ਤੇ ਅਕਸਰ ਹੀ ਜਦੋਂ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਗੱਲ ਹੁੰਦੀ ਹੈ ਛੋਟੇ ਸਾਹਿਬਜ਼ਾਦਿਆਂ ਦੀ। ਦੋ ਸਾਹਿਬਜ਼ਾਦੇ ਜਿਹੜੇ ਇਸ ਧਰਤੀ ਚਮਕੌਰ ਦੀ ਗੜ੍ਹੀ ਦੇ ਵਿੱਚ, ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਸੀ, ਤੇ ਦੋ ਸਾਹਿਬਜ਼ਾਦੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਸੂਬਾ ਸਰਹੰਦ ਨੇ ਫਤਿਹਗੜ੍ਹ ਸਾਹਿਬ ਚਿਣਿਆ ਸੀ। ਪੰਜਵਾਂ ਸਾਹਿਬਜ਼ਾਦਾ ਜਿਹਨੂੰ ਲੋਕ ਅਕਸਰ ਯਾਦ ਕਰਨਾ ਭੁੱਲ ਜਾਂਦੇ ਨੇ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਵੱਡਾ ਨਾਮ ਹੈ, ਮੋਤੀ ਮਹਿਰਾ ਜੀ ਦਾ ਪੁੱਤਰ ਜਿਹਦੀ ਉਮਰ 5 ਸਾਲ ਸੀ, ਨਰੈਣਾ ਜੀ, ਉਹਨਾਂ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ।
ਅਣਗੌਲਿਆ ਕਰ ਜਾਂਦੇ ਨੇ।
ਕੌਮ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਯੋਧੇ ਨੂੰ ਵੀ ਨਾਲ ਯਾਦ ਕਰਿਆ ਕਰੋ। ਕਹਿੰਦੇ ਜਦੋਂ ਚਮਕੌਰ ਸਾਹਿਬ ਦੀ ਧਰਤੀ ਤੇ ਆਉਣਾ ਤਾਂ ਲੰਗਰ ਪਾਣੀ ਪੂਰਾ ਛਕਣਾ। ਇਹ ਮੁੰਡੇ ਚੌਥਾ ਚੌਥਾ ਗਲਾਸ ਇਹਨਾਂ ਦਾ ਦੁੱਧ ਦਾ, ਅੱਜ ਸਿਹਤ ਬਣਾ ਕੇ ਜਾਣਗੇ। ਕਿੰਨਵਾਂ ਗਲਾਸ ਆ ਤੁਹਾਡਾ ਬਈ?
ਬਾਅਦ ਚ ਦੁੱਧ ਹੀ ਪੀਵੀ ਜਾਣਾ।
ਚਾਰ ਤਾਂ ਮੈਨੂੰ ਯਾਦ ਨੇ। ਬਦਾਮਾਂ ਵਾਲੇ ਦੁੱਧ ਦਾ ਚੌਥਾ ਗਲਾਸ ਅੱਜ ਇਹਨਾਂ ਦਾ। ਪੂਰੀ ਸਿਹਤ ਬਣਾ ਕੇ ਜਾਣੀ ਆ ਮੁੰਡਿਆਂ ਨੇ ਅੱਜ।
ਅੱਗੇ ਸਿਹਤ ਖਵਾਈ ਨਹੀਂ,
ਤੂੰ ਢਿੱਡ ਕਿਉਂ ਘੁੱਟੀ ਜਾਂਦਾ? ਢਿੱਡ ਕਿਉਂ ਘੁੱਟਦਾ?
ਅੱਗੇ ਖਵਾਈ ਅੱਜ ਬਣਾਵਾਂਗੇ।
ਸਾਡੇ ਸਫ਼ਰਾਂ ਦੇ ਵਿੱਚ ਕੁਝ ਮੁੰਡਿਆਂ ਨੂੰ ਤਾਂ ਤੁਸੀਂ ਜਾਣਦੇ ਹੋ, ਇਹ ਮੁੰਡਾ ਸਾਡੇ ਨਾਲ ਨਵਾਂ ਜੁਆਇਨ ਕੀਤਾ ਸੁਰਿੰਦਰ ਸਿੰਘ। ਅਗਲਾ ਇੱਕ ਸਫ਼ਰ ਇਹਦੇ ਨਾਲ ਹੋਰ ਲਾਉਣਾ, ਅੱਜ ਹੀ ਇਸੇ ਵੀਡੀਓ ਦੇ ਵਿੱਚ ਇਹ ਤੋਂ ਐਲਾਨ ਵੀ ਕਰਾਉਣਾ। ਕਰ ਭਾਈਆ ਕਸ਼ਮੀਰ ਦਾ ਐਲਾਨ।
ਹਾਂਜੀ, ਜ਼ਰੂਰ ਜੀ।
ਢਿੱਲਾ ਜਿਹਾ ਕਰਦਾ ਓਏ,
ਕੱਚਾ ਪੱਕਾ
ਖੁੱਲ ਕੇ, ਖੁੱਲ ਕੇ ਪੱਕੀ ਹਾਂ ਕਰ।
ਹਾਂਜੀ ਹਾਂ, ਪੱਕੀ ਹਾਂ, ਜਦੋਂ ਤੁਹਾਡਾ ਹੁਕਮ ਹੋਵੇ।
ਨਾ, ਜਦੋਂ ਤੇਰਾ ਹੁਕਮ ਹੋਏ ਉਦੋਂ ਜਾਵਾਂਗੇ, ਗੱਡੀ ਤਾਂ ਤੇਰੀ ਖੜਨੀ ਹੈ। ਕਸ਼ਮੀਰ ਦੀ ਐਲਾਨ ਕਰਾ ਰਹੇ ਹਾਂ ਤੂੰ ਅੱਜ। ਕਸ਼ਮੀਰ ਜਾਣਾ ਜਨਵਰੀ 'ਚ।
ਠੀਕ ਹੈ ਜੀ।
ਇਹ ਹੈ ਜੀ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਵਿੱਚ ਗੁਰਦੁਆਰਾ ਤਾੜੀ ਸਾਹਿਬ, ਜਿਹਦਾ ਇਤਿਹਾਸ ਇਹ ਹੈ ਜੀ, ਜਦੋਂ ਇੱਥੇ ਜੰਗ ਲੱਗਾ ਹੋਇਆ ਸੀ, 10 ਲੱਖ ਫੌਜਾਂ ਨੇ ਘੇਰਾ ਪਾਇਆ ਹੋਇਆ ਸੀ ਗੁਰੂ ਦੀਆਂ ਫੌਜਾਂ ਨੂੰ, ਤਾਂ ਜਦੋਂ ਵੱਡੇ ਸਾਹਿਬਜ਼ਾਦੇ ਤੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋ ਗਏ ਸੀ, ਤਾਂ ਬਾਅਦ ਚੋਂ ਗੁਰੂ ਜੀ ਨੇ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਸਪੋਜ਼ ਕਰਕੇ ਲਗਾ ਕੇ ਤੇ ਰਾਤ ਨੂੰ ਕਿਲ੍ਹਾ ਛੱਡਿਆ ਸੀ, ਮਤਲਬ ਕੱਚੀ ਗੜੀ ਵਾਲਾ। ਤੇ ਉਦੋਂ ਬਾਅਦ ਮਹਾਰਾਜ ਜੀ ਜਦੋਂ ਇੱਥੋਂ ਲੰਘਣ ਲੱਗੇ ਸੀ ਨਾ, ਤਾਂ ਮੁਸਲਮਾਨ ਦੀਆਂ ਫੌਜਾਂ ਕੁਝ ਖੜੀਆਂ ਸੀ, ਕੁਝ ਬੈਠੇ ਸਨ, ਤਾਂ ਉੱਥੋਂ ਤਾੜੀ ਮਾਰ ਕੇ ਲੰਘੇ ਸੀ। ਉਦੋਂ ਤੋਂ ਇਹ ਇਤਿਹਾਸ ਹੈ ਇੱਥੋਂ ਦਾ, ਇਸ ਲਈ ਗੁਰਦੁਆਰਾ ਤਾੜੀ ਸਾਹਿਬ ਤੋਂ ਜਾਣਿਆ ਜਾਂਦਾ।
ਠੀਕ ਹੈ ਜੀ, ਚੱਲੀਏ। ਇਹ ਜਗ੍ਹਾ ਦੇ ਉੱਤੇ ਬਾਬਾ ਬਿਧੀ ਚੰਦੀਆ ਵੱਲੋਂ ਖੁੱਲ੍ਹੀ ਦੇਗ ਵਰਤਾਈ ਜਾਂਦੀ ਹੈ ਸਾਰਾ ਦਿਨ ਸੰਗਤ ਨੂੰ। ਸ਼ਹੀਦ ਸਿੰਘਾਂ ਦੀ ਦੇਗ ਸਰਬ ਲੋਹ ਦੇ ਵਿੱਚ ਤਿਆਰ ਕੀਤੀ ਗਈ ਦੇਗ ਸਾਰਾ ਦਿਨ ਅਟੁੱਟ ਵਰਤਦੀ ਆ। ਬਾਬਾ ਜੀ, ਮੈਂ ਸੁਣਿਆ ਨਿਹੰਗ ਸਿੰਘਾਂ ਦੇ ਜਿਹੜੇ ਬੋਲੇ ਨੇ ਥੋੜੇ ਆਮ ਭਾਸ਼ਾ ਨਾਲੋਂ ਅਲੱਗ ਨੇ ਜਿੱਦਾਂ ਇਹ ਸਾਹਮਣੇ ਜਿਹਦੇ ਤੋਂ ਤੁਸੀਂ ਰਗੜਦੇ ਹੋ, ਸਲੋਤਰ ਕਹਿੰਦੇ ਨੇ।
ਜੀ। ਹਾਂਜੀ, ਸਲੋਤਰ ਕਹਿੰਦੇ ਜੀ ਇਹਨੂੰ। ਇਹ ਆਪਣਾ ਸੁਨਹਿਰਾ ਜੀ।
ਸੁਨਹਿਰਾ।
ਉਹ ਡੋਲੂ ਆਪਣਾ ਵੱਡਾ।
ਅੱਛਾ ਜੀ।
ਤੇ ਹੁਣ ਸ਼ਹੀਦੀ ਦੇਗਾਂ ਲੱਗਣਗੀਆਂ ਜੀ ਹੁਣ ਦੂਜੇ ਪਹਿਰ ਦੀਆਂ, ਫਿਰ ਸੰਗਤਾਂ ਦੇ ਵਿੱਚ ਦੇਗਾਂ ਵਰਤਣਗੀਆਂ, ਸ਼ਰਦਾਈਆਂ ਵਰਤ ਰਹੀਆਂ ਨੇ ਜੀ। ਐਵੇਂ ਪੁਰਾਣੇ ਸਮੇਂ ਦੇ ਵਿੱਚ ਪਹਿਲਾਂ ਜੀ, ਜਿਵੇਂ ਨਿਹੰਗ ਸਿੰਘ ਬਾਬਾ ਸੋਹਣ ਸਿੰਘ ਸਾਹਿਬ ਦੇ ਸਮੇਂ ਤੋਂ, ਬਾਬਾ ਦਇਆ ਸਿੰਘ ਸਾਹਿਬ ਜੀ ਦੇ ਸਮੇਂ ਤੋਂ ਪੀੜ੍ਹੀ ਚੱਲਦੀ ਆ ਰਹੀ ਜੀ ਐਵੇਂ।
ਕਹਿੰਦੇ ਜਿੱਥੇ ਤੁਸੀਂ ਸ਼ਹੀਦ ਸਿੰਘਾਂ ਦੇ ਨਾਮ ਤੇ ਦੇਗ ਬਣਾ ਕੇ ਅਰਦਾਸ ਕਰ ਦੋ ਤੇ ਉਹ ਘਰ ਦੇ ਵਿੱਚ ਜਿਹੜਾ ਕਾਰਜ ਤੁਹਾਡਾ ਰੁਕਿਆ ਤੇ ਸ਼ਹੀਦ ਸਿੰਘਾਂ ਦੇ ਪਹਿਰੇ ਲਾ ਕੇ।
ਜੀ, ਹਾਂਜੀ, ਜੋ ਅਰਦਾਸ ਬੇਨਤੀ ਕਰਕੇ ਗੋਲਾ ਚਲਾ ਕੇ ਛੱਡ ਦਈਏ ਨਾ ਜੀ, ਸੰਗਤ ਦਾ ਕੋਈ ਕਾਰਜ ਰੁਕਿਆ ਹੋਵੇ, ਉਹ ਅਰਦਾਸ ਦੇ ਨਾਲ ਗੋਲਾ ਚਲਾ ਕੇ ਛੱਡ ਦਈਏ, ਸਾਰੇ ਅਰਦਾਸ ਸੰਪੂਰਨ ਹੋ ਜਾਂਦੀ ਜੀ, ਕਾਰਜ ਸਾਰੇ ਸੁੱਧ ਹੋ ਜਾਂਦੇ ਆ ਸੰਗਤਾਂ ਦੇ।
ਨਿਹੰਗ ਸਿੰਘਾਂ ਦਾ ਗੋਲਾ ਕੰਧ ਟੱਪੇ ਕੀ ਕਹਿੰਦੇ ਨੇ?
ਹਾਂਜੀ, ਉਹ ਹੈਗਾ ਬਾਬਾ ਜੀ, ਸ਼ਲੋਕ ਟੂਟੇ ਬੰਧਨ ਜਾਸ ਕੇ ਹੋਵੈ ਸਾਧੂ ਸੰਗ, ਨਾ ਮੈਲਾ ਨਾ ਧੁੰਦਲਾ ਨਾ ਭਗਵਾਨਾ ਕੱਚ, ਨਾਨਕ ਲਾਲੋ ਲਾਲ ਹੈ
ਸੱਚੇ ਰਤਾ ਸੱਚ।
ਲਾਲ ਗੋਪਾਲ ਗਹਿਰੰਗ ਬੀਰਥ ਹਾ, ਦੂਸਰ ਨਹੀਂ ਅਵਰ ਕੋ, ਨਾਨਕ ਬੇਪਰਵਾਹ। ਨੈਣ ਸਮਾਨੇ ਨੈਣ ਮੈਂ, ਬੈਣ ਸਮਾਨੇ ਬੈਣ, ਸਿੰਘ ਸਮਾਨੇ ਗੁਰੂ ਮੈਂ, ਭਏ ਅਣਖ ਐਣ।
ਵਿਦੈ
ਸਾਕੀਆ ਸਾਗਰੇ ਸ਼ਬਦ ਰੰਗ ਕੇ ਮਾਰਾ ਬਕਾਰਤ ਦਰਵਕ ਜੰਗ, ਬਿਦਹ ਸਾਕੀਆ ਸਾਗਰੇ ਕੇ ਨੈਣ ਪਾਣ। ਕੁਣਤ ਬੀਰ ਸਤ ਸੋਲਹ ਨੌਜਵਾਨ, ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾ ਬਖਸ਼ੰਦ ਉਹ ਅਰਸ਼। ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ ਸੱਚਖੰਡ ਸ੍ਰੀ ਚਮਕੌਰ ਸਾਹਿਬ ਜੀ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਹਾਂਜੀ ਹਾਂ, ਇਹ ਸੀ nihang singh, ਚੜ੍ਹਦੀ ਕਲਾ ਵਾਲੇ ਸਿੰਘ। ਜੇ ਤੁਸੀਂ ਜ਼ਿੰਦਗੀ ਜਿਉਣੀ ਸਿੱਖਣੀ ਹੈ ਤਾਂ ਨਿਹੰਗ ਸਿੰਘਾਂ ਦੇ ਬੋਲਿਆਂ ਤੋਂ ਸਿੱਖੋ, ਜਿਹੜੇ ਇੱਕ ਚੀਜ਼ ਨੂੰ 1.25 ਲੱਖ ਦੱਸਦੇ ਆ, ਹਰੇਕ ਚੀਜ਼ ਨੂੰ ਸਵਾਇਆ ਕਹਿ ਕੇ ਬੋਲਦੇ ਆ। ਆਉਣ ਵਾਲਾ ਸਮਾਂ ਖਾਲਸਾ ਰਾਜ ਦਾ ਆਉਣ ਵਾਲਾ, ਨਿਹੰਗ ਸਿੰਘਾਂ ਦੇ ਬੋਲੇ ਹੀ ਕੰਮ ਆਉਣੇ ਆ। ਤੇ ਬਾਬਾ ਜੀ ਕਹਿੰਦੇ ਕਿ ਸਾਡੀ ਛਾਉਣੀ ਦੇਖ ਕੇ ਚੱਲੋ ਆਪਾਂ ਨਿਹੰਗ ਸਿੰਘਾਂ।
ਜ਼ਰੂਰ ਦੇਖਣੀ ਚਾਹੀਦੀ ਬਾਬੇ ਬਿਧੀ ਚੰਦੀਆਂ ਦੀ ਛਾਉਣੀ ਆ ਇਹ।
ਹਾਂ, ਤੇ ਬਾਬਾ ਜੀ ਨਾਲ
2-2, 3-3 ਲੱਖ ਦੇ ਤਾਂ ਘੋੜੇ ਖੜੇ ਆ, 5-5 ਲੱਖ ਦੇ ਉਰੇ।
ਇਹਨਾਂ ਦਾ ਕਿਹੜਾ ਮੁੱਲ ਹੈ ਬਾਬਾ ਜੀ?
ਕੋਈ ਮੁੱਲ ਨਹੀਂ ਹੁੰਦਾ ਵੀਰ ਜੀ।
ਇਹ ਦੇਖੋ ਜੀ, ਇੱਥੇ ਤਿਆਰੀ ਚੱਲੀ ਜਾਂਦੀ ਆ।
ਹਾਂਜੀ ਹਾਂਜੀ।
ਇੱਥੇ ਛਾਉਣੀ ਦੀ ਤਿਆਰੀ ਆ ਕੱਲ੍ਹ ਨੂੰ। ਤੇ ਬਾਬਾ ਜੀ, ਕਾਹਦੇ ਵਾਸਤੇ ਤੁਸੀਂ ਇੱਥੇ ਤਿਆਰੀ ਕਰ ਰਹੇ ਹੋ?
ਇਹ ਹਾਂ, ਕੱਲ੍ਹ ਨੂੰ ਮਹੱਲਾ ਨਿਕਲਣਾ ਘੋੜਿਆਂ ਦਾ।
ਨਗਰ ਕੀਰਤਨ ਦਾ ਹਿੱਸਾ ਠੀਕ ਹੈ।
ਤੇ ਨੇਜਾਬਾਜੀ ਹੋਊਗੀ, ਗੱਤਕਾ ਅਖਾੜਾ ਸਾਰਾ ਲੱਗੂਗਾ।
ਠੀਕ ਹੈ ਜੀ।
ਹਾਂ ਜੀ, ਸਾਰੀ ਫੌਜ ਤਿਆਰ ਹੋ ਰਹੀ ਹੈ ਹੁਣ ਜੀ।
ਠੀਕ ਹੈ ਬਾਬਾ ਜੀ।
ਆ ਜਾਓ, ਅੰਦਰ ਆ ਜਾਓ। ਇੱਧਰ ਨੂੰ ਆਉਣਾ।
ਚਲੋ। ਇਹਨੂੰ ਕਹਿੰਦੇ ਆ ਨੁਕਰਾ। ਨੁਕਰਾ ਘੋੜਾ ਬਾਬਾ ਜੀ ਇਹ ਕਿਹੜੀ ਨਸਲ ਦਾ ਕੁਛ?
ਗੱਦੀ ਦਾ ਘੋੜਾ ਹੈ ਸਾਹਿਬ ਜੀ।
ਕਿਹਦਾ ਜੀ?
ਗੱਦੀ ਵਾਲਾ ਘੋੜਾ ਇਹ।
ਗੱਦੀ ਵਾਲਾ ਘੋੜਾ।
ਹਾਂ ਜੀ, ਮਹਾਰਾਜ ਦੀ ਗੱਦੀ ਦਾ।
ਇਹਦਾ ਨਾਂ, ਇਹ ਕਿਹੜੀ ਨਸਲ ਚੋਂ ਹੈ? ਮਾਰਵਾੜੀ। ਮਾਰਵਾੜੀ ਨਸਲ ਦਾ ਘੋੜਾ ਹੈ। ਬਾਬਾ ਜੀ, ਇਹਦੇ ਨਸਲ ਬਾਰੇ ਦੱਸੋ ਕੁਛ।
ਇਹ ਮਾਲਵਾੜੀ ਨਸਲ ਆ ਤੇ ਇਹ ਬਾਬਾ ਸਿੰਘ ਸਾਹਿਬ, ਬਾਬਾ ਅਵਤਾਰ ਸਿੰਘ ਸਾਹਿਬ ਜੀ ਦੀ ਸਵਾਰੀ ਵਾਲਾ ਘੋੜਾ ਵਾ।
ਠੀਕ ਹੈ ਜੀ।
ਹਾਂਜੀ।
ਤੁਸੀਂ ਕੀ ਕਹਿ ਰਹੇ ਸੀ, ਓਡਾ ਹੀ ਸਿਰ ਆ, ਓਡੇ ਪੈਰ?
ਕੀ ਜਿਹੜਾ ਮਾਲਵਾੜੀ ਘੋੜਾ ਵਾ ਜਿਹੜਾ।
ਇਹਦੀ ਨਿਸ਼ਾਨੀ ਕੀ ਹੁੰਦੀ ਹੈ?
ਨਿਸ਼ਾਨੀ ਜਿਹੜੀ ਹੁੰਦੀ ਆ, ਇਹ ਮਾਂ ਬਾਪ ਦੇ ਹਿਸਾਬ ਨਾਲ ਹੁੰਦੀ ਆ। ਜੇ ਮਾਂ ਵੀ ਕਾਰੇ ਸਰੀਰ ਦੀ ਹੋਵੇ, ਪਿਓ ਵੀ ਕਾਰੇ ਸਰੀਰ ਦੀ ਹੋਵੇ, ਇਹ ਘੋੜਾ ਕਾਰੇ ਪੱਲੇ ਦਾ।
ਠੀਕ ਹੈ ਜੀ।
ਇਹਦੀ ਮਾਂ ਵੀ ਕਾਰੇ ਸਰੀਰ ਦੀ, ਪਿਓ ਵੀ ਕਾਰੇ ਸਰੀਰ ਦਾ। ਓਡੇ ਦੇ ਕੰਨ ਆ, ਬਰੀਕੀ ਜੀ, ਬਰੀਕੀ ਜੀ ਦਾ ਮੂੰਹ ਆ, ਬਰੀਕੀ ਜੀ ਦੇ ਨਹੁੰ ਆ, ਸਾਰਾ ਸਰੀਰ ਬਰੀਕੀ ਜੀ ਆ। ਇਹ ਕੀ ਪਿਓਰ ਦੇ ਵਿੱਚ ਆ ਇਹ ਘੋੜਾ।
ਇਹ ਬਾਬੇ ਦੀ ਛਾਉਣੀ।
ਹਾਂਜੀ।
ਸੌਰੀ, ਦਿਓ ਜਗ੍ਹਾ ਥੋੜ੍ਹੀ ਜੀ।
ਬਾਬਾ ਜੀ, ਉੱਠੋ, ਇੱਧਰ ਆਓ। ਕੀ ਬਾਸ਼ੋ।
ਬਾਬਾ ਜੀ, ਤੁਹਾਡੀ ਛਾਉਣੀ ਦੇ ਦਰਸ਼ਨ ਕਰੀ ਜਾਂਦੇ ਸੀ। ਬੜੇ ਸੋਹਣੇ ਸੋਹਣੇ ਘੋੜੇ ਖੜੇ ਆ ਇੱਥੇ, ਨਸਲਾਂ ਦੇ ਘੋੜੇ ਖੜੇ ਆ। ਕਿਹੜੀ ਕਿਹੜੀ ਨਸਲ ਤੁਹਾਡੇ ਕੋਲ ਹੈਗੀ ਆ ਇੱਥੇ, ਜਿਹੜੀ ਮਤਲਬ ਟੌਪ ਦੀਆਂ ਨਸਲਾਂ 'ਚ ਆਉਂਦੀ ਆ?
ਆਪਣੇ ਕੋਲੇ ਸਾਰੀਆਂ ਨਸਲਾਂ ਦੇ ਘੋੜੇ ਹੈਗੇ ਆ। ਸਾਰਿਆਂ ਤੋਂ ਜਿਹੜੀ ਵਧੀਆ ਬਰੀਡ ਉਹ ਮਾਰਵਾੜੀ ਹੈ। ਨੁਕਰੇ ਘੋੜੇ ਵੀ ਬਹੁਤ ਆ, ਬਾਕੀ ਮੱਝੂ ਕੀ ਲਾਈਨ ਦੇ ਘੋੜੇ ਵੀ ਆਪਣੇ ਕੋਲ ਹੈਗੇ ਆ।
ਇਹ ਘੋੜੇ ਸੰਗਤ ਵੱਲੋਂ ਚੜਾਏ ਜਾਂਦੇ ਨੇ ਸਾਰੇ?
ਹਾਂ, ਸੰਗਤਾਂ ਵੱਲੋਂ ਚੜਾਏ ਜਾਂਦੇ ਆ।
ਸੁੱਖਣਾ ਪੂਰੀ ਹੋਣ ਤੇ।
ਹਾਂ, ਥੋੜੇ ਦਿਨ ਹੋ ਗਏ ਆ, ਆਪਣੇ ਕੋਲੇ ਛਾਣ ਘੋੜੇ ਦਾ ਬੱਚਾ ਆਇਆ। ਇਹ ਬਾਬਾ ਬਿਧੀ ਚੰਦ ਸਾਹਿਬ ਦਾ ਦਲ ਪੰਥ ਆ।
ਹਾਂ, ਠੀਕ ਹੈ।
ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੀਨਾ ਸਰੂਪ ਹੋਏ ਆ ਬਾਬਾ ਬਿਧੀ ਚੰਦ ਸਾਹਿਬ ਜੀ।
ਠੀਕ ਹੈ ਜੀ।
ਪੱਟੀ ਬਲਦੇ ਭੱਠ 'ਚ ਬਾਬਾ ਜੀ ਬੈਠੇ ਆ, ਮਹਾਰਾਜ ਸਾਹਿਬ ਜੀ ਨੇ ਰੱਖਿਆ ਕੀਤੀ ਆ। ਭਾਈ ਕੀ ਡਰੌਲੀ ਆਪਣੇ ਸਰੀਰ ਤੇ ਜਲ ਦੀਆਂ ਗਾਗਰਾਂ ਪਵਾਈਆਂ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਸੇਕ ਨਹੀਂ ਲੱਗਣ ਦਿੱਤਾ।
ਤੇ
ਮਹਾਰਾਜ ਦਾ ਵਰ ਆ, ਬਾਬਾ ਬਿਧੀ ਚੰਦ ਸਾਹਿਬ ਦੇ ਘਰ ਨੂੰ ਵੀ ਪਲੇ ਪਲਾਤਰੇ ਘੋੜੇ ਤੇ ਪਲੇ ਪਲਾਤਰੇ ਪੁੱਤ ਆਉਣਗੇ।
ਠੀਕ ਹੈ।
ਹਾਂਜੀ।
ਬੜੀ ਵਧੀਆ ਗੱਲ ਕਹੀ ਬਾਬਾ ਜੀ ਨੇ। ਇਸ ਜਗ੍ਹਾ ਦੇ ਉੱਤੇ ਕਹਿੰਦੇ ਜਿੰਨੀ ਵੀ ਤੁਸੀਂ ਸੰਗਤ ਦੇਖਦੇ ਹੋ ਜਾਂ ਘੋੜੇ ਦੇਖਦੇ ਹੋ, ਇਹ ਆਪਣੇ ਆਪ ਸੰਗਤ ਵੱਲੋਂ ਚੜ੍ਹਾਏ ਗਏ ਨੇ, ਚਾਹੇ ਕਿਸੇ ਦਾ ਪੁੱਤ ਹੋਏ ਤੇ ਚਾਹੇ ਕਿਸੇ ਦਾ ਘੋੜਾ ਹੋਏ।
ਔਰ ਸ੍ਰੀ guru gobind singh ਸਾਹਿਬ ਮਹਾਰਾਜ ਸਾਹਿਬ ਜੀ ਦੇ ਪਾਵਨ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਤਾੜੀ ਸਾਹਿਬ ਵਿਖੇ ਕਰਵਾ ਰਹੇ ਹਨ।
ਆ ਇੱਥੇ ਚੰਨੀ ਸਾਹਿਬ ਦਾ ਬੋਰਡ ਲੱਗਿਆ ਤੇ ਉਹਦੇ ਵਿੱਚੋਂ ਇੱਕ ਬੰਦਾ ਗਾਇਬ ਹੈ। ਕਮੈਂਟ ਜ਼ਰੂਰ ਦੱਸਿਓ ਬੰਦਾ ਗਾਇਬ ਕਿਹੜਾ।
ਉਹ ਵਰਦੀ ਨਹੀਂ ਪਾਈ ਹੋਈ।
ਨਿੱਕੀਆਂ ਨਿੱਕੀਆਂ ਜਿੰਦਾਂ ਸਾਡੇ ਵੱਡੇ ਵੱਡੇ ਕਰ ਗਏ ਆ, ਚੜ੍ਹ ਕੇ ਆਈਆਂ ਕਿੰਨੇ ਆਏ ਸਾਗਰ ਕੀ ਵੱਡੇ।
ਸ਼ਹੀਦ ਸਿੰਘਾਂ ਦੇ ਨਾਂ ਦੇ ਵਿੱਚ ਰਸਤੇ 'ਚ ਲੱਗੇ ਨੇ ਲੰਗਰ ਅਲੱਗ-ਅਲੱਗ, ਪਰ ਇਹ ਵਾਲਾ ਲੰਗਰ ਤੇ ਮਤਲਬ ਇਹ ਵਾਲੀਆਂ ਜਲੇਬੀਆਂ, ਇਹ ਪੰਜਾਬੀਆਂ ਦੀ ਦੁੱਖ ਦੀ ਰਗ ਨੇ। ਇਹ ਜਿੱਥੇ ਲੱਗੀਆਂ ਹੋਣ, ਵੇਖ ਕੇ ਬ੍ਰੇਕ ਲੱਗ ਹੀ ਜਾਂਦੀ ਆ। ਅੱਜ ਆਪਣੀ ਮੈਨੂੰ ਲੱਗਦਾ ਦੂਜੀ ਵਾਰੀ ਬ੍ਰੇਕ ਲੱਗ ਗਈ ਆ।
ਪਹਿਲਾਂ ਜਾਣ ਲੱਗੇ, ਫਿਰ ਹੁਣ ਆਉਣ ਲੱਗੇ।